ਇਹਦੇ ਮੂੰਹ ਚੋਂ ਸਮੈਲ ਆ ਰਹੀ ਨੇ, ਸ਼ਰਾਬ ਪੀਤੀ ਹੈ ਬੰਦੇ ਨੇ, ਸ਼ਰਾਬ ਪੀਤੀ ਹੈ।
ਤੂੰ ਪੁਲਿਸ ਵਾਲੇ ਕੋਈ, ਤੂੰ ਤਾਂ ਬੇਕਾਰ ਹੈ, ਗੰਦ ਗੰਦ ਹੈ ਤੂੰ। ਆਇਓ ਆਇਓ ਆਇਓ, ਨਹੀਂ ਮੈਂ ਚੰਗਾ ਧਿਆਨ ਦੇਵੇਗਾ, ਚੰਗਾ ਧਿਆਨ ਦੇਵੇਗਾ, ਚੰਗਾ ਧਿਆਨ ਦੇਈ ਨਾ ਤੂੰ। ਮਰ ਗਿਆ ਤਾਂ ਮਰ ਗਿਆ।
ਪੁੱਤ ਮਰਿਆ, ਪੁੱਤ ਮਰਿਆ, ਤੂੰ
ਮਰ ਗਿਆ, ਪੁੱਤਰ ਮਰ ਗਿਆ, ਕੰਜਰ ਦਾ ਪੁੱਤਰ।
ਐਲੀਗੇਸ਼ਨ ਆ ਗਿਆ।
ਤੂੰ ਨਸ਼ੇੜੀ ਕਹਿਣਾ ਹੈ, ਦਾਰੂ ਵੀ ਤੇਰੀ ਵੀ ਪੀਤੀ ਹੋਈ ਹੈ।
ਉਹ ਨਸ਼ੇ
ਤੂੰ ਰੋਜ਼ ਪੀਣਾ ਹੈ? ਇੱਕ ਮਿੰਟ, ਰੋਜ਼ ਪੀਣਾ ਹੈ?
ਕਰਾਇਆ ਜਾਵੇ।
ਤੂੰ ਰੋਜ਼ ਪੀਣਾ ਹੈ?
ਤੂੰ ਆਪ ਦਾਰੂ ਪੀ ਰੱਖੀ ਹੈ, ਇਹਨੇ ਦਾਰੂ ਪੀ ਰੱਖੀ ਹੈ।
ਹੈਂ?
ਇਹ ਆਪਦੀ ਮਰਜ਼ੀ ਹੈ ਕਹਿੰਦਾ।
ਆਪਦੀ ਮਰਜ਼ੀ। ਤੂੰ ਪੀ ਸਕਦਾ ਦਾਰੂ?
ਡਿਊਟੀ ਤੇ ਪੀ ਸਕਦਾ?
ਪੀ ਸਕਦਾ ਡਿਊਟੀ ਤੇ ਪੀ ਸਕਦਾ? ਅੱਜ ਤੇਰੀ ਡਿਊਟੀ ਨਹੀਂ ਚੱਲ ਰਹੀ ਹੁਣ? ਨਹੀਂ ਪੀ ਹੈ।
ਉਹ ਚੱਕਰ ਚ ਭੈਣ ਜੜਾ ਹੈ ਭਰਾਵਾ। ਸਰਕਾਰ ਕਹਿੰਦੀ ਹੈ ਵੀ ਜੇ ਕੋਈ ਨਸ਼ੇੜੀ ਬਣ ਗਿਆ, ਸਾਨੂੰ ਅਸੀਂ ਉਹਦਾ ਨਸ਼ਾ ਉਹਦਾ ਨਸ਼ਾ ਛਡਾਵਾਂਗੇ। ਉਹਨੂੰ ਦਵਾਈ।